ਅੱਜ ਸਵੇਰੇ ਤਕਰੀਬਨ 9 ਵਜੇ ਸਾਡੇ ਕੁਲੀਬ ਸਰਦਾਰਨੀ ਗੁਨੀਵ ਕੌਰ ਮਜੀਠੀਆ ਉਹਨਾਂ ਦੇ ਐਮਐਲਏ ਫਲੈਟ ਚੰਡੀਗੜ੍ਹ ਦੇ ਵਿੱਚ ਪੰਜਾਬ ਵਿਜੀਲੈਂਸ ਤੇ ਰੇਡ ਕੀਤਾ ਸਰਨ ਨੂੰ ਪਹਿਲੇ ਤੇ ਮੈਂ ਇਸ ਰੇਡ ਨੂੰ ਇਸ ਕੱਲ ਕਰ ਕੰਡਮ ਕਰਾਂਗਾ ਕਿ ਲੇਡੀ ਐਮਐਲਏ ਹੈ ਤੁਸੀਂ ਨਾ ਤੇ ਉਹਨਾਂ ਨੂੰ ਸਰਚ ਵਾਰੈਂਟ ਲੈ ਕੇ ਆਂਦੇ ਨੇ ਨਾ ਉਹਨਾਂ ਨੂੰ ਹਟਲਾ ਦਿੱਤੀ ਹੈ ਤੁਸੀਂ ਰੇਡ ਕਰਦੇ ਹੋ ਇੱਕ ਲੇਡੀ ਐਮ ਐਲ اے ਦੇ ਬੈੱਡਰੂਮ ਤੱਕ ਚਲੇ ਜਾਂਦੇ ਹੋ ਉਹਨਾਂ ਦੇ ਲੁਬਾਰੀਆਂ ਫੋੜ ਲੈਂਦੇ ਹੋ ਮੈਂ ਸਮਝਦਾ ਬਹੁਤ ਹੀ ਇੱਕ ਸ਼ਰਮਨਾਕ ਗੱਲ ਹੈ ਇਹ ਪਹਿਲੀ ਵਾਰ ਨਹੀਂ ਵਿਜੀਲੈਂਸ ਨੇ ਕਮੀ ਬਣਾ ਲਈ ਇਸ ਤੋਂ ਪਹਿਲੇ ਸਾਡੇ ਕੁਲੀਗ ਸਾਸੁਖਪਾਲ ਸਿੰਘ ਖੇਰੇ ਦੇ ਇਸ ਸਿਮਿਲਰ ਰੇਡ ਕੀਤਾ ਗਿਆ ਸੀ ਉਦੋਂ ਵੀ ਉਹਨਾਂ ਦੇ ਬੈੱਡਰੂਮ ਦੇ ਵਿੱਚ ਅਰਲੀ ਬੋਨਟ ਜਦੋਂ ਤੇ ਉਹਨਾਂ ਦੇ ਵਾਈਫ ਬੈੱਡਰੂਮ ਵਿੱਚ ਸਨ ਤੁਸੀਂ ਬਿਨਾ ਇਤਲਾਹ ਦਿੱਤੇ ਉਹਨਾਂ ਦੇ ਬੈੱਡਰੂਮ ਚ ਘੁੱਸ ਗਏ ਦਰਵਾਜ਼ਾ ਭੰਨ ਕੇ ਅੰਦਰ ਚਲੇ ਗਏ ਤੁਸੀਂ ਪ੍ਰਾਈਵੇਸੀ ਨਹੀਂ ਵੇਖੀ ਤੁਸੀਂ ਇੱਜ਼ਤ ਮਾਨ ਨਹੀਂ ਵੇਖਿਆ ਹਰ ਮੈਂਬਰ ਜਿਹੜਾ ਇਲੈਕਟ ਹੋ ਕੇ ਆਂਦਾ ਉਹ ਲੱਖਾਂ ਵੋਟਾਂ ਤੇ ਇਲੈਕਸ਼ਨ ਜਿੱਤ ਕੇ ਆਂਦਾ ਮੈਂ ਸਮਝਣਾ ਇਹ ਤੌਰ ਤਰੀਕਾ ਜਿਹੜੀ ਮਾਨਦੀ ਸਰਕਾਰ ਦਾ ਇਹ ਟੋਟਲੀ ਇਮੋਰਲ ਮਾਨਨ ਦੀ ਜਿਹੜੀ ਕਰਪਟ ਸਰਕਾਰ ਹੈ ਜਿਹੜਾ ਅਨਬਰੇਜਨ ਐਕਟ ਇਹ ਜਿਹੜਾ ਐਕਟ ਕਰ ਰਹੇ ਨੇ ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕਨਿਮ ਕਰਨਾ ਚਾਹੁੰਦਾ ਇਹ ਲੋਕ ਰਾਜ ਦੇ ਖਿਲਾਫ ਹੈ ਤੁਸੀਂ ਐਕਸ਼ਨ ਲੈਣਾ ਹੈ ਜੀ ਸਦਕੇ ਲੋ ਬਟ ਹਰ ਐਕਸ਼ਨ ਦਾ ਤੌਰ ਤਰੀਕਾ ਜਦੋਂ ਵੀ ਤੁਸੀਂ ਕਿਸੇ ਐਮਐਲਲੇ ਦੇ ਘਰ ਜਾਣਾ ਇਹਦਾ ਪਹਿਲਾ ਤਰੀਕਾ ਇਹ ਹੁੰਦਾ ਕਿ ਅਰੈਸਟ ਵਾਰੰਟ ਲੈ ਕੇ ਜਾਓ ਜਾਂ ਸਰਚ ਵਾਰੰਟ ਲੈ ਕੇ ਜਾਓ ਤੁਸੀਂ ਸਰਚ ਵਾਰੰਟ ਲੈ ਕੇ ਜੇ ਲੇਡੀ ਹੈ ਨੇ ਘਰ ਦੇ ਵਿੱਚ ਤੇ ਉਹਨਾਂ ਨੂੰ ਕਹੋ ਕਿ ਜੀ ਤੁਸੀਂ ਕਾਈਂਡਲੀ ਬੈਡਰੂਮ ਡਰਾਇੰਗ ਰੂਮ ਚ ਆਜੋ ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣੀ ਤੌਰ ਤਰੀਕਾ ਤੋਂ ਇਸ ਗੱਲ ਦਾ ਮੈਂ ਸਪੈਸ਼ਲੀ ਜਿਹੜੇ ਸਪੀਕਰ ਨੇ ਸੰਧਵਾ ਸਾਹਿਬ ਉਹਨਾਂ ਨੂੰ ਬੇਨਤੀ ਕਰੂੰਗਾ ਸੰਧਵਾ ਸਾਹਿਬ ਸਰਕਾਰਾਂ ਆਂਦੀਆਂ ਤੇ ਜਾਂਦੀਆਂ ਰਹਿੰਦੀਆਂ ਤੁਹਾਡੇ ਮੁੱਖ ਮੰਤਰੀ ਨੂੰ ਵੀ ਗਲਤ ਫਹਿਮੀ ਹੈ ਕਿ ਅਗਲੇ 25 ਸਾਲ ਇਹ ਨਹੀਂ ਰਹਿਣਾ ਇਸ ਤੋਂ ਪਹਿਲੇ ਮੁੱਖ ਮੰਤਰੀ ਨੂੰ ਵੀ ਇੱਕ ਨੂੰ ਗਲਤ ਫਹਿਮੀ ਹੁੰਦੀ ਸੀ ਜਿਹਨੂੰ ਬਾਹਰ ਬੈਠਿਆਂ ਨੂੰ ਕਈ ਸਾਲ ਹੋ ਗਏ ਤੇ ਆਪਣੀ ਗਲਤ ਫਹਿਮੀ ਦੂਰ ਕਰੋ ਕਿਸੇ ਤੌਰ ਤਰੀਕੇ ਨਾਲ ਚਲੋ ਪੰਜਾਬ ਦੇ ਵਿੱਚ ਕੋਈ ਜੰਗਲ ਰਾਜ ਨਹੀਂ ਹੈ ਨਾ ਤੁਹਾਡੇ ਕੋ ਤੇ ਨਾ ਤੁਹਾਡੀ ਵਿਜੀਲੈਂਸ ਕੋ ਕਿਸੇ ਨੂੰ ਡਰ ਤੇ ਖੌਫ ਹੈ ਪੰਜਾਬ ਦੇ ਲੋਕਾਂ ਜਿਹੜੇ ਅਮਨ ਪਸੰਦ ਨੇ ਜਿਹੜੇ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੇ ਨੇ ਉਹਨਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਦੇ ਤੇ ਸਖਤ ਇਤਰਾਜ਼ ਕੀਤਾ ਜਾਏ ਠੀਕ ਹੈ ਤੁਹਾਡੀ ਵਿਜੀਲੈਂਸ ਨੂੰ ਬਿਲਕੁਲ ਇਸ ਕਾਲ ਦੀ ਅਥਾਰਟੀ ਹੈ ਕਿ ਜਿੱਥੇ ਵੀ ਕੋਈ ਗਲਤ ਪ੍ਰੈਕਟਿਸ ਲੱਭੀ ਜਾਂਦੀ ਹੈ ਉੱਥੇ ਜ਼ਰੂਰ ਜਾ ਪਰ ਮੈਂ ਨਾਲ ਹੀ ਭਗਵੰਤ ਮਾਨ ਨੂੰ ਇਹ ਵੀ ਬੇਨਤੀ ਕਰੂੰਗਾ ਭਗਵੰਤ ਮਾਨ ਜੀ ਕਿ ਤੇ ਆਪਣੇ ਮੰਜੇ ਥੱਲੇ ਵੀ ਥੋੜਾ ਜਿਆ ਝਾਣ ਫੇਰ ਕੇ ਵੇਖ ਲੋ ਬੜਾ ਕੁਝ ਤੁਹਾਡੇ ਵਿੱਚ ਵੀ ਹੈ ਤੁਹਾਡੀਆਂ ਸਰਕਾਰਾਂ ਕੀ ਕੀ ਕਰ ਰਹੀਆਂ ਨੇ ਦਿੱਲੀ ਵਾਲੇ ਕੀ ਕੀ ਕਰ ਰਹੇ ਨੇ ਕਿਰਪਾ ਕਰਕੇ ਉਨਾ ਵੱਲ ਵੀ ਧਿਆਨ ਕਰੋ ਜੇ ਤੁਸੀਂ ਨਹੀਂ ਕਰੋਗੇ ਤੇ ਅਗਲੇ ਕਰਨਗੇ ਤੋਂ ਇੰਨਾ ਹੀ ਕਹਿੰਦਾ ਹੋਇਆ ਇਹ ਅਨ ਡੈਮੋਕਰੇਟਿਕ ਐਕਟ ਦੇ ਖਿਲਾਫ ਮੈਂ ਇਸ ਨੂੰ ਪ੍ਰੋਹਿਬਿਸ਼ਨ ਕਰਨਾ ਬਰੇਜ਼ਨ ਇਨਜਸਟਿਸ ਆਪ ਨੇ ਇਹਨਾਂ ਨੇ ਵਿਜੀਲੈਂਸ ਨੇ ਕਹੀਤੀ ਹੈ ਤੇ ਇਸ ਕਿਸਮ ਦੀ ਬਰੇਜ਼ਨ ਇਨਜਸਟਿਸ ਨੂੰ ਐਂਟੀ ਡੈਮੋਕਰੇਟਿਕ ਐਕਟ ਨੂੰ ਸਾਨੂੰ ਰੋਕਣਾ ਚਾਹੀਦਾ ਥੈਂਕ ਯੂ ਬਹੁਤ ਬਹੁਤ ਮਿਹਰਬਾਨੀ